Ludhiana ਵਿੱਚ ਚੋਣਾਂ ਦੇ ਮਾਹੌਲ ਦੌਰਾਨ ਸਰਕਾਰ ਖਿਲਾਫ ਪੁਰਾਣੇ ਕਰਮਚਾਰੀਆਂ ਵੱਲੋਂ ਰੋਸ ਉੱਭਰਦਾ ਨਜ਼ਰ ਆ ਰਿਹਾ ਹੈ। Punjab State Pension Raj and Senior Citizen Welfare Association ਵੱਲੋਂ ਗਾਂਧੀ ਪਾਰਕ ਵਿੱਚ ਇੱਕ ਅਹਿਮ ਮੀਟਿੰਗ ਬੁਲਾਈ ਗਈ। ਇਹ ਮੀਟਿੰਗ ਸਾਬਕਾ ਅਧਿਆਪਕ ਗੁਰਦੇਵ ਸਿੰਘ ਜੀ ਦੀ ਅਗਵਾਈ ਵਿੱਚ ਕੀਤੀ ਗਈ, ਜਿਸ ਵਿੱਚ ਵੱਖ-ਵੱਖ ਸਰਕਾਰੀ ਵਿਭਾਗਾਂ ਦੇ ਸਾਬਕਾ ਕਰਮਚਾਰੀਆਂ ਨੇ ਭਾਗ ਲਿਆ। ਉਹਨਾਂ ਕਿਹਾ ਹੈ ਕਿ ਸਾਰੇ ਕਰਮਚਾਰੀ ਆਪਣੀ ਜਾਇਜ਼ ਮੰਗਾਂ ਨੂੰ ਲੈ ਕੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਹਨ। ਅੱਜ ਦੀ ਮੀਟਿੰਗ ਵਿੱਚ ਇੱਕ ਅਹਿਮ ਫੈਸਲਾ ਲੈਂਦੇ ਹੋਏ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਚੌਦਾਂ ਜੂਨ ਤੱਕ ਮੰਗਾਂ ਨਾ ਮੰਨੀਆਂ ਗਈਆਂ ਤਾਂ ਲੁਧਿਆਣਾ ਵਿੱਚ ਭਾਰੀ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਐਲਾਨ ਕੀਤਾ ਕਿ ਜੇਕਰ ਫਿਰ ਵੀ ਸਰਕਾਰ ਨੇ ਧਿਆਨ ਨਾ ਦਿੱਤਾ ਤਾਂ ਰਾਜ ਪੱਧਰੀ ਵੱਡੀ ਰੈਲੀ ਕਰਨ ਲਈ ਉਹਨਾਂ ਨੂੰ ਮਜਬੂਰ ਹੋਣਾ ਪਵੇਗਾ।
ਕਿਸ ਸੰਬੰਧ 'ਚ ਜਿਹੜੀ ਅੱਜ ਤੁਸੀਂ ਮੀਟਿੰਗ?
ਇਹ ਜੀ ਅਹ, ਪੈਨਸ਼ਨ ਐਸੋਸੀਏਸ਼ਨ ਤੇ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਦੀ ਜਿਹੜੀ ਹੈ ਮਹੀਨਾਵਾਰ ਮੀਟਿੰਗ ਹੁੰਦੀ ਹੈ ਹਰ ਮਹੀਨੇ ਦੀ ਚਾਰ ਤਰੀਕ ਨੂੰ, ਔਰ ਅਹ, ਜਿਹੜੇ ਮੁਲਾਜ਼ਮਾਂ ਦੇ ਮਸਲੇ, ਪੈਨਸ਼ਨਰ ਦੇ ਮਸਲੇ ਤੇ ਆ ਜਿਹੜੇ ਬਕਾਏ, ਲੰਗੜੇ ਬਕਾਏ ਨੇ, ਉਹ ਜਿਹੜੇ ਸਰਕਾਰ ਦੇ ਰਹੀ ਹੈ ਪੈਨਸ਼ਨਰ ਨੂੰ, ਉਹਦੇ ਬਾਰੇ ਜਿਹੜੇ ਆ ਵਿਚਾਰਾਂ ਹੁੰਦੀਆਂ ਨੇ। ਔਰ ਜਿਹੜੇ ਸਰਕਾਰ ਦਾ ਅਧੂਰਾ ਜਿਹੜਾ ਇਹ ਸਿਸਟਮ ਹੈ, ਉਹਦੀ ਅਸੀਂ ਨਿਖੇਧੀ ਵੀ ਕਰਦੇ ਹਾਂ ਔਰ ਐਰਕਾਂ ਵਾਰਨਿੰਗ ਦੇ ਰਹੇ ਹਾਂ ਕਿ ਜੇ ਸਾਡੇ ਪੈਨਸ਼ਨਰਸ ਦੇ ਮਸਲੇ ਸਰਕਾਰ ਨੇ ਹੱਲ ਨਾ ਕੀਤੇ ਤੇ ਅਸੀਂ ਲੁਧਿਆਣਾ ਜਿਹੜੀ ਹੈ ਪੱਛਮੀ ਦੇ ਵਿੱਚ ਜਿਹੜੀ ਉੱਨੀ ਜੂਨ ਨੂੰ ਚੋਣ ਹੋ ਰਹੀ ਹੈ, ਅਸੀਂ ਉੱਥੇ ਆਪਣਾ ਜ਼ੋਰਦਾਰ ਜਿਹੜਾ ਹੈ ਵਿਰੋਧ ਪ੍ਰਦਰਸ਼ਨ ਵੀ ਜਿਹੜਾ ਹੈ ਉਹ ਜ਼ਾਹਰ ਕਰਾਂਗੇ ਔਰ ਸਰਕਾਰ ਦੀਆਂ ਨੀਤੀਆਂ ਜਿਹੜੀਆਂ ਮੁਲਾਜ਼ਮ ਤੇ ਪੈਨਸ਼ਨਰ ਵਿਰੋਧੀ ਨੇ, ਉਹਨਾਂ ਨੂੰ ਜੱਗ ਜ਼ਾਹਰ ਕਰਾਂਗੇ ਤੇ ਜਿਹੜੇ ਸਮਾਜ ਪ੍ਰਤੀ ਸਾਡੀ ਜ਼ਿੰਮੇਵਾਰੀਆਂ ਤੋਂ ਭੱਜ ਰਹੀ ਹੈ ਸਰਕਾਰ, ਉਹਦਾ ਵੀ ਜਿਹੜਾ ਹੈ ਉਹ ਅਸੀਂ ਪਿੱਟ ਸਿਆਪਾ ਕਰਾਂਗੇ।
ਜੇਕਰ ਗੱਲ ਕੀਤੀ ਵੀ ਜਿੱਦਾਂ ਤੁਸੀਂ ਮੀਟਿੰਗ ਕੀਤੀ ਹੈ, ਕੀ ਮੁੱਖ ਆਪਣੀਆਂ ਹੈ ਕਿ ਸਰਕਾਰ ਪ੍ਰਤੀ ਜਿਹੜੀਆਂ ਆਪਣੀਆਂ ਮੁੱਖ ਮੰਗਾਂ?
ਦੇਖੋ, ਸਭ ਤੋਂ ਵੱਡੀ ਪੈਨਸ਼ਨ ਦੀ ਮੰਗ ਹੈਗੀ ਸਾਡਾ ਡੀਏ ਤੇਰਾਂ ਪਰਸੈਂਟ ਰੁਕਿਆ ਪਿਆ ਹੈ ਔਰ ਉਹ ਹਰ ਪੈਨਸ਼ਨਰ ਨੂੰ ਜਿਹੜਾ ਹੈ ਉਹਦਾ ਵੱਡਾ ਹਰ ਮਹੀਨੇ ਨੁਕਸਾਨ ਹੋ ਰਿਹਾ ਹੈ। ਸਾਡੇ ਬਹੁਤ ਸਾਰੇ ਜਿਹੜੇ ਬਜ਼ੁਰਗ ਪੈਨਸ਼ਨਰ ਨੇ, ਉਹ ਬਿਨਾਂ ਲਾਭ ਲਿਆਂ ਇਸ ਦੁਨੀਆ ਤੋਂ ਰੁਖਸਤ ਹੋ ਰਹੇ ਨੇ। ਉਹਨਾਂ ਨੂੰ ਕੀ ਫਾਇਦਾ ਜੇ ਅੱਜ ਤੋਂ ਬਾਅਦ ਕੇ ਦੋ ਚਾਰ ਸਾਲ ਬਾਅਦ ਮਿਲ ਜਾਏਗਾ, ਅੱਜ ਜੇ ਜੀਂਦਿਆਂ ਜੀ ਉਹਨਾਂ ਨੂੰ ਨਹੀਂ ਮਿਲਦਾ। ਇਹ ਸਰਕਾਰ ਦੀ ਬਹੁਤ ਹੀ ਘਿਨਾਉਣੀ ਜਿਹੜੀ ਹੈ ਇਹ ਨੀਤੀ ਹੈ, ਕਿਉਂਕਿ ਪੈਨਸ਼ਨਰ ਨੂੰ ਹਮੇਸ਼ਾ ਉਹਨਾਂ ਦੇ ਬਣਦੇ ਲਾਭ ਜਿਹੜੇ ਆ ਉਹ ਪਹਿਲ ਦੇ ਆਧਾਰ ਤੇ ਦੇਣੇ ਚਾਹੀਦੇ, ਕਿਉਂਕਿ ਉਹ ਪਹਿਲਾਂ ਹੀ ਬਜ਼ੁਰਗ ਅਵਸਥਾ ਦੇ ਵਿੱਚ ਨੇ।
ਸਰਕਾਰ ਪ੍ਰਤੀ ਕੀ ਮੈਸੇਜ ਸਰਕਾਰ ਨੂੰ ਦੇਣਾ ਚਾਹੁੰਦੇ?
ਅਸੀਂ ਸਰਕਾਰ ਨੂੰ ਇਹੀ ਆਖਣਾ ਚਾਹੁੰਦੇ ਹਾਂ ਕਿ ਉਹ ਆਪਣੀਆਂ ਨੀਤੀਆਂ ਦੇ ਸੁਧਾਰ ਕਰੇ ਔਰ ਪੈਨਸ਼ਨਰ ਦੀਆਂ ਜਿਹੜੀਆਂ ਮੰਗਾਂ ਨੇ, ਡੀਏ ਦੀਆਂ, ਬਕਾਏ ਦੀਆਂ, ਲੀਵ ਇਨਕੈਸ਼ਮੈਂਟ ਦੀਆਂ, ਮੈਡੀਕਲ ਬਿੱਲਾਂ ਦੀਆਂ, ਉਹਨਾਂ ਨੂੰ ਉਚੇਚੇ ਤੌਰ ਤੇ ਧਿਆਨ ਦੇ ਕੇ ਹੱਲ ਕਰੇ।
ਜੇਕਰ ਸਰਕਾਰ ਨਹੀਂ ਮ- ਮੰਨਦੀ, ਫਿਰ ਅਗਲਾ ਆਪਣਾ ਕੀ ਹੋਏਗਾ?
ਅਸੀਂ ਅ, ਹੁਣ ਜਿਹੜਾ ਪ- ਲੁਧਿਆਣਾ ਪੱਛਮੀ ਚੋਣ ਹੋ ਰਹੀ ਆ ਉੱਨੀ ਜੂਨ ਨੂੰ, ਅਸੀਂ ਉਹ ਆਪਣਾ ਵਿਰੋਧ ਪ੍ਰਦਰਸ਼ਨ ਉੱਤੇ ਜਿਹੜਾ ਵਾ ਉਹ ਕਰਾਂਗੇ ਔਰ ਸਰਕਾਰ ਦੀਆਂ ਨੀਤੀਆਂ ਨੂੰ ਲੋਕਾਂ ਦੇ ਵਿੱਚ ਰੱਖਾਂਗੇ ਕਿ ਇਹ ਉਹ ਸਰਕਾਰ ਹੈ ਜਿਹੜਾ ਬਣਦੇ ਹੱਕ ਲੋਕਾਂ ਦੇ ਨਹੀਂ ਦੇ ਰਹੀ ਔਰ ਫਜ਼ੂਲ ਖਰਚੀਆਂ ਜਿਹੜੀਆਂ ਇਸ਼ਤਿਹਾਰਾਂ ਤੇ ਕਰ ਰਹੀਆਂ ਔਰ ਜੋ ਕੰਮ ਹੋ ਰਿਹਾ ਸਿਰਫ ਇਸ਼ਤਿਹਾਰਾਂ ਤੇ ਹੋ ਰਿਹਾ ਹੈ, ਲੋਕਾਂ ਦੀ ਵੈਲਫੇਅਰ ਦੇ ਉੱਤੇ ਕੋਈ ਕੰਮ ਨਹੀਂ ਹੋ ਰਿਹਾ।